ਦੋਸਤੋ, ਲਾਈਵ ਚਲਾ ਕੇ ਦੇਖਿਆ ਸੀ, ਨੈਟ ਚੱਲਿਆ ਨਹੀਂ। ਹਾਂ, ਤੁਸੀਂ ਦੇਖੋ ਸਾਡੇ ਸੁਨਾਮ ਸ਼ਹੀਦ ਦੀ ਧਰਤੀ ਤੇ ਜਿਹੜੀ ਬਾਰਿਸ਼ ਹੋ ਰਹੀ ਹੈ, ਸੁਨਾਮ ਸ਼ਹੀਦ ਊਧਮ ਸਿੰਘ ਵਾਲਾ। ਤੇ ਲਗਭਗ 6:30 ਵਜੇ ਦਾ ਜਿਹੜਾ ਮੀਂਹ ਪੈਣ ਲੱਗਿਆ। ਤੇ ਪਹਿਲਾਂ ਸਲਾਹ ਤੀ ਵੀ ਲਾਈਵ ਦਿਖਾ ਦਈਏ, ਹੁਣ 1-2 ਮਿੰਟ ਦੀ ਆਪਾਂ ਇਦਾਂ ਹੀ ਬਣਾਵਾਂਗੇ। ਲਹਿਰਾਂ ਨੇ ਖੁਸ਼ੀਆਂ, ਕੁਦਰਤ ਦਾ ਰੰਗ ਦੇਖੋ, ਕਿੰਨੇ ਸੋਹਣੇ ਪੇੜ ਪੌਦੇ। ਹਰਿਆ ਭਰਿਆ ਲੱਗਦਾ ਮੌਸਮ। ਸੜਕ ਬਠਿੰਡਾ ਰੋਡ ਦੇ ਉੱਪਰ ਜਾ ਰਿਹਾ ਮੈਂ ਇਸ ਟਾਈਮ। ਤੇ ਅੱਜ ਦਾ ਇਹ ਮੀਂਹ ਬਹੁਤ ਸਾਰਾ ਪਾਣੀ, ਕਰੋੜਾਂ ਕਿਊਸਕ ਬਚਾ ਦੂਗਾ। ਤੇ ਮੋਟਰਾਂ ਖੜਨਗੀਆਂ, ਬਿਜਲੀ ਬਚੂ। ਤੇ ਲੋਕਾਂ ਨੂੰ, ਆਮ ਲੋਕਾਂ ਨੂੰ ਅਤੇ ਜੋ ਵੀ ਪਸ਼ੂ ਪੰਛੀ, ਜੀਵ ਜੰਤੂ ਜੋ ਵੀ ਹੈਗਾ, ਉਹਨਾਂ ਨੂੰ ਗਰਮੀ ਤੋਂ ਮਿਲੂਗੀ ਰਾਹਤ। ਤੇ ਧੰਨਵਾਦ ਕਰਦੇ ਹਾਂ ਇਸ ਪਿਆਰੀ ਕੁਦਰਤ ਦਾ। ਤੇ ਇਹ ਸਾਡੇ ਆ ਗਏ ਖੇਤ ਮੱਲਣ ਕੇ। ਪਸ਼ੂ ਵੀ ਦੇਖ ਕਿਵੇਂ ਖੜ੍ਹੇ ਨੇ ਠੰਡ ਦੇ ਵਿੱਚ। ਲਓ ਜੀ ਭਰਾਵੋ, ਬੜਾ ਖੁਸ਼ੀ ਦਾ ਮਾਹੌਲ ਹੈ। ਸਾਵਣ, ਅੱਜ ਅਸੀਂ ਚੱਲੇ ਆਂ ਮਲੇਰਕੋਟਲਾ, ਉੱਥੇ ਹੈਗਾ ਹੈ ਸਾਹਿਤ ਸਭਾ ਵੱਲੋਂ ਤ੍ਰੈ ਭਾਸ਼ਾਈ ਪ੍ਰੋਗਰਾਮ, ਜਾਣੀ ਉਰਦੂ, ਹਿੰਦੀ, ਪੰਜਾਬੀ। ਤੇ ਸਾਵਣ ਦੇ ਸੰਬੰਧ ਅਸੀਂ ਬੋਲਣੇ ਨੇ ਉੱਥੇ ਰਚਨਾਵਾਂ ਜਾਂ ਗੀਤ, ਹੈ ਨਾ। ਇਹ ਤਾਂ ਹੋ ਗਈ 3 ਕੁ ਮਿੰਟ ਦੀ ਹੋ ਗਈ ਆਪਣੀ ਵੀਡੀਓ। ਹੁਣ ਮੈਂ ਦੇਖਦਾ ਸੁਨਾਮ ਦੇ ਨੇੜੇ ਆ ਕੇ ਜੇ ਨੈਟ ਚੱਲ ਪਿਆ। ਤੇ ਕੁਦਰਤ ਨਾਲ ਹੀ ਪਿਆਰ ਕੀਤਾ। ਵੀਡੀਓ ਚੰਗੀ ਲੱਗੀ, ਠੀਕ, ਸ਼ੇਅਰ ਕਰ ਦਿਓ।